ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਜੀ ਹੋਏ ਹਾਂ ਲਾਈਵ ਅੱਜ ਸਪੈਸ਼ਲੀ ਤੁਹਾਡੇ ਸਾਰਿਆਂ ਦੇ ਲਈ। ਪਹਿਲਾਂ ਤਾਂ ਆਜੋ ਫਟਾਫਟ, ਕਿੰਨੇ ਕੁ ਜਣੇ ਜੁੜਦੇ ਆ। ਦੀਦੀ, ਅਰੇ ਦੀਦੀ, ਦਰਵਾਜ਼ਾ ਲਗਾਨਾ, ਦਰਵਾਜ਼ਾ ਲਗਾਨਾ ਜਰਾ। Jobanpreet Joban, nice, thank you ਜੀ, thank you. ਆਓ ਰਵਿੰਦਰ ਕੌਰ ਜੀ, ਹੈਲੋ, ਸਤਿ ਸ਼੍ਰੀ ਅਕਾਲ ਦੀਦੀ ਜੀ, ਹੈਲੋ। ਕਿੱਦਾਂ ਹੋ ਸਾਰੇ ਜਾਣੇ, ਠੀਕ ਠਾਕ ਹੋ? ਸੋ ਲਾਈਕ ਦਾ ਬਟਨ ਨਾਲ ਦੀ ਨਾਲ ਦੱਬ ਦਿਓ। ਦਲਜੀਤ ਸਿੰਘ ਔਜਲਾ, ਹੂੰ ਮਨਪ੍ਰੀਤ ਹੈਲੋ ਜੀ, ਹਾਈ ਜੀ, ਹਾਈ, ਕੀ ਹਾਲ ਹੈ? ਜੈਸਮੀਨ ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ ਹਾਲੇ ਚਾਲੇ ਤੁਹਾਡੇ? ਸੋ ਹੈਲੋ ਯੂ ਐਸ ਏ ਤੋਂ, thank you ਜੀ। ਲਾਈਕ ਦਾ ਬਟਨ ਨਾਲ ਦੀ ਨਾਲ ਦੱਬ ਦਿਓ ਪਲੀਜ਼, ਰਿਕੁਐਸਟ ਹੈ ਜੀ। ਨਸਰਾ ਨਸਰਾਲੀ ਤੋਂ ਔਜਲਾ ਜੀ, ਓਕੇ ਜੀ। ਰਜਿੰਦਰ ਓਕੇ, ਹੈਲੋ ਜੀ। ਗੁਰਸਾਂਝ ਖਹਿਰਾ ਓਕੇ, ਹਾਂ ਕੈਨੇਡਾ, ਹਰਲੀਨ ਕੌਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਲਾਈਵ ਦੇ ਵਿੱਚ। ਸੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਗੱਲ ਹੈ ਜਿਹੜੀ ਉਹ ਕਰਨੀ ਸੀਗੀ ਮੈਂ, ਇਸ ਕਰਕੇ ਹੋਏ ਆ ਜੀ ਤੁਹਾਡੇ ਰੂਬਰੂ। ਕਿਵੇਂ ਹੋ ਜੈਸਮੀਨ? ਆਸਟ੍ਰੇਲੀਆ ਤੋਂ ਬੋਲਦੇ, ਬਹੁਤ ਵਧੀਆ ਜੀ। ਕੈਨੇਡਾ ਤੋਂ ਬੋਲਦੇ, ਬਹੁਤ ਵਧੀਆ। ਦੀਦੀ ਮਾੜਾ ਜਿਹਾ ਪਰਦੇ ਇੱਧਰ ਨੂੰ ਕਰ ਦਿਓ,
ਕਿਤੇ
खोल दो पर्दे को। आगे मैं आपको लगाने के लिए बोलती हूँ, आज आपको खोलने के लिए।
ਲਾ ਲਗਾ ਦਮਾ।
<laughs> खोल दो, इस तरफ को ले जाओ, हाँ बस अच्छे से कर दो, आज मुझे रोशनी चाहिए।
ਕਿੱਥੇ?
ਅਮਨ ਫੋਰ ਫਰੋਮ ਕੈਨੇਡਾ ਤੋਂ ਦੇਖ ਰਹੇ ਹੋ ਜੀ, thank you ਜੀ, thank you. ਨੂਰ ਕੀ ਕਰਦੀ ਹੈ ਜੀ? ਨੂਰ ਥੋੜੀ ਜਿਹੀ ਢਿੱਲੀ ਅੱਜ, ਬੁਖਾਰ ਇਸ ਕਰਕੇ। ਨਿਊਜ਼ੀਲੈਂਡ ਤੋਂ ਜੀ, ਹੈਲੋ ਜੀ। ਰਣਜੀਤ ਕੈਲਗਰੀ ਤੋਂ ਜੀ, ਹੈਲੋ ਜੀ। ਪੋਲਟਰੀ ਫਾਰਮ ਕਦੋਂ ਸ਼ੁਰੂ ਕਰਨਾ ਹੈ? ਜਲਦੀ ਹੀ ਹੋਊਗਾ ਜੀ, ਟੈਨਸ਼ਨ ਕਾਹਦੀ ਲੈਂਦੀ ਹੈ, ਜਦੋਂ ਤੁਹਾਡੀਆਂ ਦੁਆਵਾਂ ਸਾਡੇ ਨਾਲ ਹੈ ਤਾਂ ਤੁਹਾਨੂੰ ਪਤਾ ਅੜਚਣਾ ਤਾਂ ਆਉਂਦੀਆਂ ਹੀ ਰਹਿੰਦੀਆਂ, ਬਾਕੀ ਕੰਮ ਚੱਲੀ ਜਾਣਾ ਮਾਲਕ ਦੀ ਕਿਰਪਾ ਨਾਲ, ਵਿਸ਼ਵਾਸ ਹੈ। ਦੀ ਕੂਲਰ ਇੱਧਰ ਉੱਧਰ ਕਰਕੇ ਮਾੜਾ ਜਿਹਾ ਨੀਚੇ ਮਾਰ ਲਓ। ਜੈਸਮੀਨ ਪਹਿਲਾਂ ਵੀ ਕਮੈਂਟ ਕੀਤਾ ਸੀ, ਤੁਸੀਂ ਨਿਊ ਮੈਰਿਡ ਹੋ, ਰੈਡੀ ਹੋ ਕੇ ਰਿਹਾ ਕਰੋ, ਆਹ ਟਾਈਮ ਹੈ। ਮੈਂ ਜਦੋਂ ਵੀ ਕੰਮ ਤੋਂ ਆਉਂਦੀ ਤੁਹਾਡੇ ਸਾਰੇ ਬਲੌਗ ਦੇਖਦੀ ਹਾਂ, ਥਕਾਵਟ ਉਤਰ ਜਾਂਦੀ ਹੈ ਜੀ, thank you. New married ਦੀ ਗੱਲ, ਹਾਂਜੀ, ਇਹ ਕਿਹਨੇ ਕਮੈਂਟ ਕੀਤਾ ਸੀ? ਰਵਿੰਦਰ ਕੌਰ ਜੀ, ਬਹੁਤ ਵਧੀਆ ਗੱਲ ਆ ਹਨਾ ਦੀਦੀ। ਸੋ ਹੁਣ ਇਹਦਾ ਮੈਂ ਇੱਕ ਰਿਪਲਾਈ ਕਰਨਾ ਚਾਹੁੰਦੀ ਹਾਂ। ਪਹਿਲੀ ਗੱਲ ਤਾਂ ਤੁਹਾਡੀ ਗੱਲ ਬਹੁਤ ਠੀਕ ਹੈ, ਵਧੀਆ, ਤੁਸੀਂ ਹੈ ਨਾ ਜੋ ਮੇਰੇ ਤੋਂ ਐਕਸਪੈਕਟ ਕਰਦੇ ਆ ਤੁਸੀਂ ਉੱਦਾਂ ਕਹਿੰਦੇ ਹੋ ਆ। ਮੈਂ ਹੁਣ ਯੂਪੀ ਵਾਲੀ ਵੀਡੀਓ ਜਦੋਂ ਛੱਡ ਮਤਲਬ ਤੁਹਾਡੇ ਸਾਹਮਣੇ ਪਬਲਿਕਲੀ ਕੀਤੀ ਵੀ ਤੁਸੀਂ ਦੇਖੋ, ਉਸ ਦੇ ਵਿੱਚ ਰਵਿੰਦਰ ਨੇ ਬਕਾਇਦਾ ਕਿਹਾ ਕਿ ਜੈਸਮੀਨ ਦੀ ਸਿਹਤ ਖਰਾਬ ਹੈ।
ਫੇਰ ਵੀ ਸਾਰੇ ਕਮੈਂਟ ਕਰ ਰਹੇ ਆ ਕਿ ਤੂੰ ਇੱਦਾਂ, ਤੂੰ ਇੱਦਾਂ, ਤੂੰ ਇੱਦਾਂ। ਮੋਸਟਲੀ ਤੁਹਾਨੂੰ ਪਤਾ ਮੈਂ ਬਹੁਤ ਘੱਟ ਜਵਾਬ ਦਿੰਦੀ ਹਾਂ ਕਿਸੇ ਨੂੰ, ਮੈਨੂੰ ਪਤਾ ਹੁੰਦਾ ਵੀ ਕੀ ਜਵਾਬ ਦੇਣਾ, ਕਿਉਂਕਿ ਇੱਕ ਤਾਂ ਆਪਾਂ ਪਬਲਿਕਲੀ ਹੋ ਜਾਂਦੇ ਹਾਂ। ਪਰ ਗੱਲ ਇੱਦਾਂ ਕਿ ਪਬਲਿਕਲੀ ਹੋਣ ਦਾ ਮਤਲਬ ਇਹ ਨਹੀਂ ਵੀ ਬੇਇੱਜ਼ਤੀ ਕਰਾਉਣੀ ਆਪਣੀ, ਰਾਈਟ? ਚਲੋ ਠੀਕ ਆ, ਹਾਂ ਵੀ ਜਿੱਥੇ ਗਲਤ ਆ ਉੱਥੇ ਤੁਸੀਂ ਬੋਲ ਸਕਦੇ ਹੋ, ਗੱਲ ਇੱਦਾਂ ਨਹੀਂ ਮੈਂ ਕਹਿੰਦੀ ਵੀ ਗਲਤ ਤੇ ਵੀ ਨਹੀਂ ਬੋਲਣਾ ਤੁਸੀਂ, ਨਹੀਂ। ਤੁਸੀਂ ਇਹ ਸੋਚਿਆ ਕਰੋ ਵੀ ਅਗਰ ਸਾਡੀ ਇੱਥੇ ਕੁੜੀ ਹੁੰਦੀ, ਸਾਡੀ ਮਾਂ ਹੁੰਦੀ, ਸਾਡੀ ਭੈਣ ਹੁੰਦੀ, ਅਸੀਂ ਵੀ ਉਹਨੂੰ ਇਸ ਤਰ੍ਹਾਂ ਹੀ ਬੋਲਦੇ ਤਾਂ ਜ਼ਰੂਰ ਦੱਸਿਓ। ਲੋਕਾਂ ਦੀ ਪਰਵਾਹ ਜੀ ਮੈਂ ਕਰਦੀ ਹੈ ਨਹੀਂ, ਪਰ ਮੈਨੂੰ ਇੱਦਾਂ ਇੱਦਾਂ ਵੀ ਆ ਨਾ ਜੀ ਵੀ ਜੇ ਲੋਕ ਅੱਜ ਮੈਨੂੰ ਗਲਤ ਬੋਲ ਰਹੇ ਆ, ਕੋਈ ਇਸ਼ੂ ਨਹੀਂ, ਮੇਰੇ ਪਾਪ ਤੋਂ ਹੋ ਰਹੇ ਆ, don't worry, no tension. ਪਰ ਕੱਲ੍ਹ ਨੂੰ ਕਿਸੇ ਹੋਰ ਦਾ ਬਲੌਗ ਦੇਖਦੇ ਉਹਨਾਂ ਨੂੰ ਵੀ ਗੰਦ ਬੋਲੂਗੇ, ਰਾਈਟ? ਬੇਸ਼ੱਕ ਹੋਰ ਕੋਈ ਨਹੀਂ ਸੋਚਦਾ ਵੀ ਸਾਡੇ ਬਲੌਗ ਦੇਖਦੇ ਆ ਤਾਂ ਹੋਰਾਂ ਨੂੰ ਵੀ ਗੰਦ ਬੋਲੂਗੇ, ਨਹੀਂ, ਪਰ ਮੈਨੂੰ ਬਹੁਤ ਫੀਲ ਹੁੰਦੇ ਇਸ ਚੀਜ਼ ਤੇ। ਤੇ ਦੂਸਰੀ ਗੱਲ ਰਹੀ ਡਰੈਸਿੰਗ ਸੈਂਸ ਦੀ, ਘਰ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਖੁਦ ਨੂੰ ਦੇਖਿਓ ਇੱਕ ਵਾਰ, ਤੁਸੀਂ ਕਿੱਦਾਂ ਰਹਿੰਦੇ ਹੋ, ਰਾਈਟ? ਜੇ ਤਾਂ ਮੈਂ ਦਿਖਾਵਾਂ ਬਣਾਵਟ ਚੀਜ਼ਾਂ, ਫਿਰ ਤੁਹਾਨੂੰ ਆਊਗਾ ਗੁੱਸਾ ਵੀ ਬਣਾਵਟ ਦਿਖਾਉਂਦੇ ਆ। ਅਸੀਂ ਦਿਖਾਉਂਦੇ ਆ ਓਰੀਜਨਲ ਚੀਜ਼ਾਂ। ਮੈਂ ਸ਼ੁਰੂ ਤੋਂ ਹੀ ਰਵਿੰਦਰ ਨਾਲ ਗੱਲ ਕਰੀ ਸੀ, ਮੈਂ ਕਿਹਾ ਦੇਖੋ ਮੇਰੀ ਗੱਲ ਸੁਣੋ, ਆਪਾਂ ਦਿਖਾਉਣੀ ਆ ਓਰੀਜਨਲ ਚੀਜ਼ਾਂ, ਵੀ ਜਿਸ ਕੰਡੀਸ਼ਨ ਦੇ ਵਿੱਚ ਹੈ ਉਸ ਕੰਡੀਸ਼ਨ 'ਚ ਹੀ ਵੀਡੀਓ ਬਣਾਉਣੀ ਆ, ਕਿਉਂਕਿ ਅਸੀਂ ਕਿਹੜੇ ਕੋਈ ਅਸ਼ਲੀਲਪਣਾ ਕਰ ਰਹੇ ਹਾਂ। ਜਾਂ ਤਾਂ ਦੱਸੋ ਕਿ ਹਾਂ ਅਸੀਂ ਅਸ਼ਲੀਲਪਣਾ ਕਰ ਰਹੇ, ਫੇਰ ਤਾਂ ਚਲੋ। ਸੱਸ ਦੇ ਨਾਲ ਮੈਂ ਆਪਣਾ ਬਲੌਗ ਬਣਾ ਰਹੀ ਹਾਂ, ਅੱਗੋਂ ਤੁਸੀਂ ਇਹ ਜਿਹੇ ਕਮੈਂਟ ਕਰਦੇ ਹੋ ਕਿ ਸੱਸ ਨੂੰ ਰੋਟੀ ਬਣਾਉਣ ਲਾਇਆ ਵਾ ਹੈ, ਆਪ ਅੱਗੇ ਪ੍ਰਧਾਨ ਬਣ ਕੇ ਕੁਰਸੀ ਤੇ ਬੈਠੀ ਆ। ਜੇ ਮੈਨੂੰ ਸੱਸ ਮੇਰੀ ਮਾਂ ਵਰਗੀ ਮਿਲੀ ਆ ਨਾ, ਤਾਂ ਉਹਨੂੰ ਮਾਂ ਵਰਗੀ ਰਹਿਣ ਦਿਓ। ਉਹਨਾਂ ਦੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਨਾ ਪਾਓ ਕਿ ਸਾਡਾ ਘਰ ਖਰਾਬ ਹੋਵੇ। ਬਾਕੀ ਤੁਸੀਂ ਸਮਝਦਾਰ। ਰਹੀ ਗੱਲ ਕੰਮ ਕਰਨ ਦੀ, ਮਾਲਾ ਵਾਲੇ ਦਾਦਾ ਜੀ ਆ, ਉਹਨਾਂ ਬਾਰੇ ਪਹਿਲਾਂ ਬਹੁਤ ਕਮੈਂਟ ਆਉਂਦੇ ਸੀ ਵੀ ਤੁਸੀਂ ਆਹ ਉਮਰ 'ਚ ਕੰਮ ਲਾਏ ਵੇ ਕਰਨ। ਉਹਨਾਂ ਦੇ ਨਾਲ ਦੇ ਸਾਰੇ ਸਵਰਗਵਾਸ ਹੋ ਚੁੱਕੇ ਆ, ਉਹ ਰਹਿ ਗਏ। ਕਿਉਂ? ਕਹਿੰਦੇ ਜੇ ਅਸੀਂ ਹੱਡ ਪੈਰ ਚਲਾਉਂਗੇ ਅਸੀਂ ਜਿਉਂਦੇ ਰਹਾਂਗੇ। ਆਹੀ ਸੋਚ ਇੱਧਰ ਮੇਰੀ ਮੰਮੀ ਦੀ ਆ। ਮੰਮੀ ਕਹਿੰਦੇ ਜੇ ਮੈਂ ਮਾੜਾ ਮੋਟਾ ਕੰਮ ਕਰੂਗੀ ਤਾਂ ਹੀ ਮੇਰੇ ਹੱਡ ਗੋਟੇ ਗਿੱਡੇ ਚੱਲੂਗੇ। ਅਸੀਂ ਨਹੀਂ ਕਹਿੰਦੇ ਮੰਮੀ ਨੂੰ ਵੀ ਤੁਸੀਂ ਹਾਂ ਵੀ ਕੰਮ ਕਰੋ। ਬਾਕੀ ਮਾਂ ਦੇ ਹੱਥ ਦੀ ਖਾਣ ਦਾ ਕਿਹਦਾ ਦਿਲ ਨਹੀਂ ਕਰਦਾ? ਤੁਸੀਂ ਤਾਂ ਚੌਵੀ ਘੰਟੇ ਆ ਕੇ ਭਾਈ ਬੈਠੇ ਰਹਿੰਦੇ ਹੋ ਘਰ ਦੇ ਵਿੱਚ, ਕੈਮਰੇ ਤੁਸੀਂ ਲਗਵਾਏ ਵੇ ਆ ਵੀ ਹਾਂ ਅਸੀਂ ਦੇਖੀਏ ਵੀ ਜੈਸਮੀਨ ਪਈਓ ਰਹਿੰਦੀ ਆ ਜਾਂ ਜੈਸਮੀਨ ਬੈਠੀ ਹੋ ਰਹਿੰਦੀ ਆ।
ਜੈਲਸ ਕਰਦੇ ਚਾਹੇ ਨਹੀਂ ਕਰਦੇ ਨਹੀਂ, ਇਹ ਚਲੋ ਗੱਲ ਇਹ ਨਹੀਂ ਹੈ, ਸਭ ਦੇ ਆਪਣੇ ਆਪਣੇ ਪੁਆਇੰਟ ਆਫ View ਆ। ਹੁਣ ਇਸ ਕਮੈਂਟ ਦੇ ਨੀਚੇ ਆਉਣਗੇ, ਤੁਸੀਂ ਸਾਨੂੰ ਇੱਦਾਂ ਬੋਲਿਆ, ਤੁਸੀਂ ਸਾਡਾ ਇੱਦਾਂ ਬੋਲਿਆ। ਮੈਂ ਕਿਸੇ ਦਾ ਪਾਰਟੀਕੂਲਰ ਨਾਮ ਨਹੀਂ ਲਿੱਤਾ। ਅੱਗੇ ਤੋਂ ਮੈਂ ਸਪੈਸ਼ਲ ਸਕਰੀਨ ਸ਼ਾਟ ਲੈ ਕੇ, ਠੀਕ ਹੈ, ਵਿੱਚ ਪਾਏ ਕਰਨਾ। ਤੁਸੀਂ ਬਲੌਗ ਦੇਖਣ ਆਉਂਦੇ, ਦੇਖਿਓ ਜੀ ਸਦਕੇ। ਤੁਹਾਨੂੰ ਕੋਈ ਚੀਜ਼ ਗਲਤ ਲੱਗਦੀ ਆ, ਸਹੀ ਲੱਗਦੀ ਆ, ਤੁਸੀਂ ਕਹਿ ਸਕਦੇ ਹੋ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਗਲਤ ਚੀਜ਼ਾਂ ਤੇ ਤੁਸੀਂ ਕਹਿਣਾ ਨਹੀਂ, ਨਹੀਂ, ਤੁਸੀਂ ਕਹੋ, ਪਰ ਕੋਈ ਢੰਗ ਹੁੰਦਾ। ਮੈਂ ਰਾਤ ਹੀ, ਮੈਂ ਤੁਹਾਨੂੰ ਦੱਸਾਂ, ਮੈਂ ਰਾਤ ਲਾਈਵ ਹੋਣ ਲੱਗੀ ਸੀ, ਬਟ ਚਲੋ ਕਿਸੇ ਦਾ ਬਾਹਰੋਂ ਫੋਨ ਆ ਗਿਆ ਇਟਲੀ ਤੋਂ, ਉਹਨਾਂ ਨਾਲ ਮੈਂ ਬਿਜ਼ੀ ਹੋ ਗਈ। ਮੈਂ ਚਲੋ ਕੋਈ ਗੱਲ ਨਹੀਂ। ਇੱਕ ਮਾਲਾ ਜਾਣ ਪਿੱਛੇ ਵੀ ਬਹੁਤ ਕੰਟਰੋਵਰਸੀ ਜਿਹਨੂੰ ਕਹਿ ਦਈਏ, ਉਹ ਹੋਈ ਵੀ ਹੈ ਜੀ। ਜ਼ਰੂਰੀ ਨਹੀਂ ਜੀ ਜੇ ਮੈਂ ਹਫਤੇ ਦੇ ਵਿੱਚ ਤਿੰਨ ਚਾਰ ਵਾਰ ਮਾਲਾ ਜਾਵਾਂ ਤਾਂ ਮੈਂ ਉੱਥੇ ਵੀਡੀਓ ਬਣਾਉਂਦੀ ਓ ਬਣਾਉਂਦੀ ਹਾਂ। ਜ਼ਰੂਰੀ ਨਹੀਂ ਜੀ ਜੇ ਮੈਂ ਰਾਤ ਨੂੰ ਮਾਲਾ ਜਾਵਾਂ, ਮੈਂ ਅਗਲੇ ਦਿਨ ਦੁਪਹਿਰ ਨੂੰ ਆ ਜਾਵਾਂ ਤਾਂ ਉੱਥੇ ਵੀਡੀਓ ਬਣਦੀ ਉਹ ਬਣਦੀ ਆ। ਤੁਸੀਂ ਹੁਣ ਇੱਥੇ ਕਹੋਗੇ ਮਾਸੀ ਕਹਿੰਦੇ, ਮੰਮੀ ਕਹਿੰਦੇ, ਬਹੁਤ ਗੱਲਾਂ ਵੀਡੀਓ ਦੇ ਵਿੱਚ ਬੋਲੀਆਂ ਜਾਂਦੀਆਂ ਹੁੰਦੀਆਂ ਵੀਡੀਓ ਨੂੰ ਵਧਾਉਣ ਨੂੰ, ਤਾਂ ਕਿ ਤੁਹਾਡਾ ਮਨੋਰੰਜਨ ਹੋ ਸਕੇ, ਤੁਸੀਂ ਖੁਸ਼ ਹੋ ਸਕੋ, ਤੁਹਾਡੀਆਂ ਜਿਹੜੀਆਂ ਟੈਨਸ਼ਨਾਂ ਹੁੰਦੀਆਂ ਨਾ ਉਹ ਦੂਰ ਹੋ ਸਕਣ। ਬਾਕੀ ਹੁਣ ਤੁਸੀਂ ਸਾਰੇ ਜਾਣੇ ਸਿਆਣੇ ਹੋ, ਤੁਹਾਨੂੰ ਪਤਾ ਹੈ ਕਿੱਦਾਂ ਕਿਆ ਗੱਲਾਂ ਕਰਨੀਆਂ, ਕਿੱਦਾਂ ਨਹੀਂ ਕਰਨੀਆਂ, ਰਾਈਟ? ਹਾਂ, ਮੈਂ ਤੁਹਾਨੂੰ ਗੱਲ ਕਹਿੰਦੀ ਹਾਂ, ਤੁਸੀਂ ਕਮੈਂਟ ਉਸ ਵੀਡੀਓ ਦੇ ਨੀਚੇ ਕਰੋ, ਤੁਹਾਨੂੰ ਲੱਗ ਰਿਹਾ ਵੀ ਮੈਂ ਪੂਰੀ ਐਕਟਿਵ ਬੋਲ ਰਹੀ ਹਾਂ, ਵੀ ਮੈਂ ਠੀਕ ਹਾਂ, ਫਿਰ ਤੁਸੀਂ ਮੈਨੂੰ ਕਰ ਸਕਦੇ ਹੋ ਕਮੈਂਟ ਵੀ ਯਾਰ ਜੈਸਮੀਨ ਵੀ ਜੇ ਜਾਣਾ ਸੀ, ਦੱਸਿਓ ਜ਼ਰੂਰ। ਜਦੋਂ ਮੇਰਾ ਤੁਹਾਨੂੰ ਦਿਖ ਰਿਹਾ ਮੇਰਾ ਸਿਰ ਥੋੜ੍ਹਾ ਜਿਹਾ ਖਿੰਡਿਆ ਹੋਇਆ ਹੈ, ਮੇਰੇ ਕੱਪੜੇ ਥੋੜ੍ਹੇ ਜਿਹੇ ਹੋਰ ਆ, ਤਾਂ it means ਤੁਸੀਂ ਆਪ ਹੀ ਸਮਝ ਸਕਦੇ ਹੋ ਬੰਦਾ ਚੌਵੀ ਘੰਟੇ ਠੀਕ ਨਹੀਂ ਰਹਿੰਦਾ। ਕਿਸੇ ਟਾਈਮ ਬੰਦੇ ਨੂੰ ਲੇਜ਼ੀਨੈਸ ਵੀ ਹੋ ਸਕਦੀ ਹੈ। ਮੇਰਾ ਹੁਣੇ ਹੁਣੇ ਵਿਆਹ ਹੋਇਆ। ਤਾਂ ਥੋੜ੍ਹਾ ਜਿਹਾ ਦਿਮਾਗ 'ਤੇ ਕਰੋ ਕੰਮ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ।
ਹਰਦੀਪ ਸਿੰਘ ਜੀ ਕਹਿੰਦੇ ਲੈ ਇਹੀ ਬੇਬੇ ਬਣੀ ਬੈਠੀ ਰਹਿੰਦੀ ਆ। ਬੇਬੇ ਵੀ ਉਹੀ ਬਣਦਾ ਹੈ ਜੀ ਜਿਹਨੂੰ ਮਾੜੀ ਮੋਟੀ ਅਕਲ ਹੋਵੇ, ਮਾੜਾ ਮੋਟਾ ਗਿਆਨ ਹੋਵੇ। ਫੇਰ ਤੁਸੀਂ ਕਹਿੰਦੇ ਹੋ ਇਹ ਬੇਬੇ ਬਣੀ ਹੋਈ ਆ, ਜਿਹੜੀ ਇਹਦੀ ਸੱਸ ਆ ਉਹ ਇਹਦੀ ਨੂੰਹ ਬਣੀ ਹੋਈ ਆ। ਤੁਸੀਂ ਬੜੀ ਬੜੀ ਬਹੂ ਨੂੰ ਨਾ ਵਿਗਾੜ ਲਿਓ। ਮੈਂ ਕੋਈ ਗਲਤ ਕੰਮ ਦੱਸੋ ਮੈਨੂੰ ਮੈਂ ਕਦ ਕਰਦੀ ਆ ਵੀ ਮੈਂ ਅਸ਼ਲੀਲਪਣਾ ਕਰਦੀ ਆ ਜਿਹਨੂੰ ਮੈਨੂੰ ਦੇਖ ਕੇ ਭਾਈ ਬੜੀ ਬਹੂ ਵੀ ਵਿਗੜੂਗੀ। ਜੇ ਮੈਂ ਸਹੀ ਕਰਦੀ ਆ ਨਾ ਤਾਂ ਮੇਰਾ ਪੂਰਾ ਸਹੁਰਾ ਟੱਬਰ ਆ ਨਾ ਸਾਥ ਦਿੰਦਾ। ਆਵਾਜ਼ ਕੱਟ ਕੇ ਆ ਰਹੀ ਹੈ। ਆ ਦੇਖੋ ਮਨਜੀਤ ਕੁਲਾਰ ਕਹਿੰਦੇ ਕਹਿੰਦੇ ਕੰਮ ਕਰਨ ਨਾਲ ਸਿਹਤ ਠੀਕ ਰਹਿੰਦੀ, ਸਾਡੀ ਮੰਮੀ ਜੀ ਕਰਦੇ, ਓਬਵੀਅਸਲੀ ਸਾਰੇ ਕਰਦੇ ਆ। ਮੈਂ ਟੈਨਸ਼ਨ ਨਹੀਂ ਜੀ ਲੈਂਦੀ ਹੈਗੀ, ਪਰ ਇਹੋ ਜਿਹਿਆਂ ਨੂੰ ਮਾੜਾ ਜਿਹਾ ਮੂੰਹ ਤੋੜ ਜਵਾਬ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ, ਕਿਉਂਕਿ ਗੱਲ ਇੱਦਾਂ ਹੁੰਦੀ ਆ, ਮੈਨੂੰ ਬੋਲਦੇ ਆ it means ਆਪਣੀ ਧੀਆਂ ਨੂੰ ਬੋਲਦੇ ਆ। ਸ਼ਰਮ ਕਰੋ ਮਾੜੀ ਮੋਟੀ, ਆਪਣੀ ਧੀਆਂ ਨੂੰ ਕਾਹਤੇ ਇੱਦਾਂ ਬੋਲ ਰਹੇ ਹੋ ਤੁਸੀਂ? ਆਪਣੀ ਮਾਂ ਨੂੰ, ਆਪਣੀ ਭੈਣ ਨੂੰ, ਆਪਣੀ ਵਾਈਫ ਨੂੰ ਇੱਦਾਂ ਕਿਉਂ ਬੋਲਦੇ ਆ ਤੁਸੀਂ? ਹਾਂ, ਜਿੱਥੇ ਮੈਂ ਫੇਰ ਤੋਂ ਰਿਪੀਟ ਕਰਦੀ ਹਾਂ, ਜਿੱਥੇ ਗਲਤ ਆ ਉੱਥੇ ਤੁਸੀਂ ਸਾਨੂੰ ਕਹੋ ਵੀ ਦੇਖ ਜੈਸਮੀਨ, ਵੀ ਸਬਜ਼ੀ ਤੂੰ ਬਣਾਉਂਦੀ ਤੀ, ਜੇ ਸਬਜ਼ੀ 'ਚ ਤੇਤੇ ਦੋ ਚਮਚੇ ਜਗ੍ਹਾ ਇੱਕ ਚਮਚਾ ਪਾ ਦਿੰਦੀ ਤਾਂ ਠੀਕ ਰਹਿਣੀ ਤੀ, ਨਹੀਂ ਤੇਰਾ ਨੂਣ ਜ਼ਿਆਦਾ ਹੈ। ਮਾੜਾ ਜਿਹਾ ਤੁਸੀਂ ਸਮਝੋ, ਤੁਸੀਂ ਕਿਆ ਗੱਲਾਂ ਕਰਨ ਲੱਗੇ ਹੋ, ਕਿਸੇ ਦਾ ਘਰ ਕਾਹਤੇ ਖਰਾਬ ਕਰਦੇ ਹੋ? ਰਹੀ ਪ੍ਰੈਗਨੈਂਸੀ ਦੀ ਗੱਲ, ਠੀਕ ਹੈ, ਮੈਸੇਜ ਆਉਂਦੇ ਆ, ਤੂੰ ਸਾਡੀ ਫੈਮਿਲੀ ਆ, ਤੂੰ ਵੀ ਸਾਨੂੰ ਫੈਮਿਲੀ ਮੰਨਦੀ, ਬਹੁਤ ਦੇ ਆਉਂਦੇ, ਕੋਈ ਇੱਕ ਦਾ ਨਹੀਂ, ਇੱਕ ਦਾ ਨਹੀਂ, ਬਹੁਤ ਦੇ ਮੈਸੇਜ ਆਉਂਦੇ ਆ ਵੀ ਸਾਨੂੰ ਦੱਸ, ਸਾਨੂੰ ਦੱਸ, ਸਾਨੂੰ ਦੱਸ, ਵੀ ਅਗਰ ਹੋਊਗੀ ਜਾਂ ਅਗਰ ਹੈ, ਤੁਹਾਡੇ ਨਾਲ ਸਭ ਕੁਛ ਅੱਗੇ ਵੀ ਸ਼ੇਅਰ ਹੁੰਦਾ, ਮੈਨੂੰ ਤੁਸੀਂ ਦੱਸੋ ਤੁਹਾਡੇ ਨਾਲ ਕਦੋਂ ਕਿਹੜੀ ਗੱਲ ਨਹੀਂ ਸ਼ੇਅਰ ਹੋਈ ਵੀ ਹਾਂ ਤੁਹਾਤੇ ਲੁੱਕ ਕੇ ਹੋਇਆ। ਦੀਦੀ ਦੀ ਪ੍ਰੈਗਨੈਂਸੀ ਦੀ ਬੜੀ ਦੀ ਸਾਰਾ ਕੁਝ ਦੱਸਿਆ ਤੁਹਾਨੂੰ ਨੌਵੇਂ ਮਹੀਨੇ 'ਚ ਵੀ ਹਾਂ ਵੀ ਹੁਣ ਹੌਸਪੀਟਲ ਜਾਣਾ, ਮਹੀਨੇ ਤੱਕ ਚੈੱਕਅਪ ਹੋ ਗਿਆ, ਸਭ ਕੁਝ ਹੋ ਗਿਆ, ਤੁਹਾਨੂੰ ਦੱਸਿਆ ਨਾ ਸਭ ਕੁਝ।
ਥੋੜ੍ਹਾ ਜਿਹਾ ਦਿਮਾਗ 'ਤੇ ਕੰਮ ਲਓ ਜੀ ਤੁਸੀਂ। ਸਾਨੂੰ ਮੰਮੀ ਇੱਕ ਮਿੰਟ, ਹਾਂ, ਸਾਨੂੰ ਲੈ ਕੇ ਜਾਣਾ, ਜ਼ਰੂਰ ਲੈ ਕੇ ਜਾਵਾਂਗੇ। ਜਾਰਡਨ ਸੰਧੂ ਸਾਹਿਬ ਜੀ ਦੁੱਧ ਪਾਉਣ ਗਏ ਮੈਂ ਆ। ਸਤਿ ਸ਼੍ਰੀ ਅਕਾਲ ਜੀ, ਮਾਲਾ ਨੂੰ ਜ਼ਰੂਰ ਲੈ ਕੇ ਜਾਵਾਂਗੇ। ਸੋ ਭਾਈ ਫੇਰ ਤੋਂ ਠੀਕ ਹੈ, ਮੈਂ ਇੱਥੇ ਸੌਰੀ ਨਹੀਂ ਕਹਾਂਗੀ, ਮੈਂ ਥੋੜ੍ਹਾ ਜਿਹਾ ਰੂਡਲੀ ਬੋਲੀ, ਥੋੜ੍ਹਾ ਜਿਹਾ ਗੁੱਸੇ 'ਚ ਬੋਲੀ, ਥੋੜ੍ਹਾ ਜਿਹਾ ਦਿਮਾਗ 'ਤੇ ਅਸਰ ਕਰ ਲਓ, ਠੀਕ ਹੈ। ਕੁੜੀ ਹੋ ਜਾਵੇ, ਕੁੜੀ ਹੋ ਜਾਵੇ ਜੈਸਮੀਨ ਤੇਰੇ ਜਦੋਂ ਵੀ ਹੋਵੇ, ਮੈਂ ਖੁਦ ਕਹਿੰਦੀ ਹਾਂ ਜੀ ਪਹਿਲਾਂ ਸੰਤਾਨ ਕੁੜੀ ਹੋਵੇ, ਠੀਕ ਆ। ਦਲਜੀਤ ਜੀ ਬਹੁਤ ਵਧੀਆ ਸੋਚ ਹੈ ਤੁਹਾਡੀ, thank you so much. Aunty ਜੀ ਕਿਹੜਾ ਬਜ਼ੁਰਗ ਹੋ ਗਏ ਮੰਜੇ ਤੇ ਬੈਠਣ ਨੂੰ? ਲੋਕ ਕਹਿੰਦੇ ਆ ਜੀ, ਲੋਕ ਕਹਿੰਦੇ ਕਹਿੰਦੇ ਆਪਣੀ ਸੱਸ ਨੂੰ ਤੁਸੀਂ ਰੋਟੀ ਬਣਾਉਣ ਲਾਇਆ ਵਾ ਜੀ। It means ਉਹ ਕਹਿੰਦੇ ਆ ਵੀ ਜੇ ਬਜ਼ੁਰਗ, ਕਿਉਂਕਿ ਦੇਖੋ ਤੰਦਰੁਸਤ ਬੰਦੇ ਨੂੰ ਕੋਈ ਨਹੀਂ ਕਹਿੰਦਾ ਵੀ ਤੂੰ ਰੋਟੀ ਬਣਾਉਂਦਾ, ਜੇ ਉਹ ਬਜ਼ੁਰਗ ਆ ਤਾਂ ਹੀ ਕਹਿੰਦੇ ਆ। ਕੁੜੀ ਪਰ ਬਾਜੀ ਨਾ ਹੋਵੇ। ਬਿਲਕੁਲ ਸਹੀ ਦਲਜੀਤ ਜੀ, ਤੁਹਾਡੇ ਵਰਗੀ ਮੈਨੂੰ ਨਹੀਂ ਪਤਾ ਤੁਸੀਂ ਮੁੰਡਾ ਜਾਂ ਕੁੜੀ ਆ, ਬਟ ਮੈਂ ਚਲੋ ਇੱਥੇ ਵੀ ਚੁੱਪੀ ਕਰ ਜਾਂਦੀ, ਰਹਿਣ ਦੋ। ਨਹੀਂ ਜੇ ਮੈਂ ਵੀ ਤੁਹਾਡੇ ਵਾਂਗੂ ਜਵਾਬ ਦੇਣ ਲੱਗ ਗਈ ਤਾਂ ਤੁਹਾਡੇ 'ਚ ਮੇਰੇ 'ਚ ਕੋਈ ਫਰਕ ਨਹੀਂ ਰਹਿਣਾ। ਨੂਰ ਕਿੱਦਾਂ? ਨੂਰ ਬਹੁਤ ਜ਼ਿਆਦਾ ਵਧੀਆ, ਠੀਕ ਆ। ਗੁੱਸਾ ਨਹੀਂ ਜੀ ਮੈਂ ਕਰਦੀ, ਬਟ ਹੁਣ ਜਿੱਦਾਂ ਦੇ ਕਮੈਂਟਾਂ ਦੇ ਨਾ ਤੇਰੇ ਕੁੜੀ ਹੋਵੇ, ਮੈਂ ਖੁਦ ਚਾਹੁੰਦੀ ਹਾਂ, ਮੈਂ ਨਾਉ ਵਾਲੇ ਬਾਬਿਆਂ ਕੋਲ ਅਰਦਾਸ ਕਰਦੀ ਜਦੋਂ ਵੀ ਸੰਤਾਨ ਹੋਵੇ ਪਹਿਲੀ ਕੁੜੀ ਹੋਵੇ ਬਾਬਾ ਜੀ, ਦਿਲੋਂ।
आई तो ऐसे क्यों बोल रही है और वही ऐसा क्यों करेगी? नहीं, वही
ਲੋਕਾਂ ਨੂੰ ਬਕਵਾਸ ਤਾਂ ਮੈਂ ਬਕਵਾਸ ਵੀ ਨਹੀਂ ਕਰ ਸਕਦੀ, ਉਹ ਵੀ ਮੇਰੀ ਫੈਮਿਲੀ ਆ। ਤੂੰ ਬਹੁਤ ਬੋਲਣ ਲੱਗ ਗਈ ਜੈਸਮੀਨ ਜੀ, ਬੋਲਣਾ ਪੈਂਦਾ। ਤੁਸੀਂ ਖੁਦ ਕਹਿੰਦੇ ਹੋ ਨਾ ਵੀ ਕੁੜੀ ਹੋਵੇ ਦਲਜੀਤ ਜੀ, ਮੈਂ ਖੁਦ ਕਹਿੰਦੀ ਹਾਂ ਵੀ ਹਾਂ ਕੁੜੀ ਹੋਵੇ, ਮੈਂ ਤੁਹਾਡੇ ਨਾਲ ਐਗਰੀ ਹਾਂ ਇਸ ਚੀਜ਼ ਤੋਂ।
बनाने की जिम्मेदारी सिर्फ सायली की है, ऐसा कोई रूल तो नहीं है।
ਜਦੋਂ ਮੈਂ ਕੱਲ੍ਹ ਕਮੈਂਟ ਪੜ੍ਹੇ ਨਾ, ਈਵਨ ਲਈ ਮੈਂ ਬਹੁਤ ਘੱਟ ਕਮੈਂਟ ਪੜ੍ਹਦੀ, ਮੈਂ ਤੁਹਾਨੂੰ ਦੱਸਾਂ, ਪੜ੍ਹਦੇ ਹੈਗੇ ਅਸੀਂ, ਮੈਂ ਤੇ ਰਵਿੰਦਰ ਰੋਜ਼ ਰੀਡ ਕਰਦੇ ਆ। ਜੇ ਮੇਰੇ ਕੋਲ ਟਾਈਮ ਨਹੀਂ ਤਾਂ ਰਵਿੰਦਰ ਰੀਡ ਕਰਦਾ, ਨਹੀਂ ਫਿਰ ਮੈਂ ਵੀ ਰੀਡ ਕਰਦੀ ਹਾਂ ਕਰਦੀ ਹਾਂ।
काम करना चाहिए ना घर का, सैलरी का ठेका लेके रखे।
ਤੇਰਾ ਗਰੇਵਾਨ ਭਾਰੀ ਹੋ ਗਿਆ। ਹਾਂਜੀ, ਜੇ ਜਵਾਬ ਦੇ ਦੋ ਤਾਂ ਗਰੇਵਾਨ ਭਾਰੀ ਹੋ ਜਾਂਦਾ ਹੈ, ਰਾਈਟ, ਬਿਲਕੁਲ ਸਹੀ ਹੈ ਭੈਣ, ਬਹੁਤ ਵਧੀਆ ਗੱਲ ਆ। ਤੁਸੀਂ ਵੀਰ ਜੀ ਹੋ ਜਾਂ ਭੈਣਾਂ, ਮੈਨੂੰ ਦੱਸਿਓ ਜ਼ਰੂਰ। ਮਹਿਕ ਮਹਿਕ ਨੇ ਆਉਣਾ ਜ਼ਰੂਰ ਇੱਕ ਅੱਧੇ ਦਿਨ 'ਚ, ਠੀਕ ਹੈ। ਸੋ ਮਹਿਕ ਆਉਣ ਲੱਗ ਗਏ ਸੀ, ਕਹਿੰਦੇ ਤੂੰ ਕਰਨ ਦਾ ਨਹੀਂ ਕਰਦੀ, ਤੂੰ ਮਹਿਕ ਦਾ ਕਰਦੀ ਆ। ਉਹ ਚਲੋ ਕਿਸੇ ਦਾ ਤਾਂ ਕਰਦੀ ਆ, ਤੁਹਾਨੂੰ ਨੱਕ ਤਾਂ ਮੈਨੂੰ ਲੱਗਦਾ ਵੀ ਆ ਰਹੀ ਆ।
करेंगे तो खुद अपने टेबल पे आके बैठेगा, बरोबर खाएगा, खुद का खाना बना नहीं सकता है। वैसे
ਲੋਕਾਂ ਦਾ ਕੰਮ ਤਾਂ ਬੋਲਣਾ ਹੈ ਜੀ, ਬਸ ਮੈਨੂੰ ਆਏ ਆ ਵੀ ਕਿਰਪਾ ਕਰਕੇ ਆਪਣੀ ਭੈਣਾਂ ਨੂੰ ਨਾ ਬੋਲੋ ਪਲੀਜ਼।
मुझे तो वैसे भी कुकिंग नहीं आती।
ਮੱਝ ਮੂਹਰੇ ਬੀਨ ਵਜਾ ਕੇ ਕੋਈ ਫਾਇਦਾ ਨਹੀਂ ਹੈ ਨਹੀਂ ਜੀ, ਪਰ ਮੈਨੂੰ ਇੰਨਾ ਪਤਾ ਮੇਰਾ ਜਦ ਲਾਈਵ ਸੁਣੂਗੇ ਨਾ, ਦੋ ਤਿੰਨ ਦੇ ਦਿਮਾਗ ਦੇ ਵਿੱਚ ਮਾੜੀ ਜਿਹੀ ਗੱਲ ਪੈ ਜੂਗੀ, ਮੈਨੂੰ ਇੰਨਾ ਕੁ ਯਕੀਨ ਹੈਗਾ।
अगर मैं यहाँ बिजी हो जाऊंगा तो वहां पे कौन?
ਖਾਨਾ ਨਾ ਦਿਮਾਗ ਦਾ ਥੋੜ੍ਹਾ ਜਿਹਾ ਖੁੱਲ੍ਹ ਜੂਗਾ ਵੀ ਯਾਰ ਇਹ ਵੀ ਗੱਲ ਸਹੀ ਹੈ ਜਾਂ ਗਲਤ ਹੈ। ਮੈਂ ਇਹ ਨਹੀਂ ਕਹਿੰਦੀ, ਜੇ ਮੈਂ ਗਲਤ ਕੰਮ ਕਰਦੀ ਤੁਸੀਂ ਮੈਨੂੰ ਕਹਿ ਸਕਦੇ ਹੋ।
मोहिनी, आप प्लीज रेस्ट करना, हम एक काम करेंगे, हम
ਨਵਜੀਤ ਸਿੰਘ ਜੀ, ਮੇਰਾ ਨਾਮ ਲੈ ਲੈ ਲੇਤਾ ਜੀ ਤੁਹਾਨੂੰ। ਤੁਸੀਂ ਗੱਲ ਤਾਂ ਦੇਖੋ ਕੀ ਚੱਲ ਰਹੀ, ਤੁਸੀਂ ਕਹਿੰਦੇ ਨਾਮ ਨਹੀਂ ਲੈ ਰਹੇ।
रिया तो चली गई।
ਥੋੜ੍ਹਾ ਜਿਹਾ ਦਿਮਾਗ ਜਿਹੜਾ ਖੁੱਲ੍ਹ ਜੂਗਾ ਵੀ ਅਸੀਂ ਆਪਣੀ ਉਹ ਧੀ ਭੈਣ ਬਾਰੇ ਇੰਨਾ ਗੰਦ ਸੋਚਦੇ ਹਾਂ।
खाना पीना तैयार होता है तो ये लाली पाउडर का नेटवर्क बरोबर किधर से भी पकड़ता है। कहीं भी होएगी ना, लपक के आएगी और डाइनिंग टेबल पे बैठती ना, मस्त पैकी खाना पीना खाती।
ਜਿਸ ਦਾ ਜਿਵੇਂ ਦੀ ਸੋਚ ਐਵੇਂ ਸੋਚੀਦਾ। ਤੁਸੀਂ ਜਿਹੜਾ ਟੈਨਸ਼ਨ ਲੈਣ ਲੱਗ ਗਏ।
पापा ना हमें भी देर हो रही है।
Ravinder Singh ji, thank you so much. ਜੇ ਮੈਂ ਤੁਹਾਨੂੰ ਗਲਤ ਲੱਗਣ ਲੱਗ ਗਈ ਲਾਈਵ ਦੇਖ ਕੇ, ਬਹੁਤ ਵਧੀਆ ਭਾਜੀ, ਇਹਦੇ ਨਾਲ ਚੰਗਾ ਤੁਸੀਂ ਪਲੀਜ਼ ਬਲੌਗ ਨਾ ਦੇਖਿਓ, ਠੀਕ ਆ। ਪਹਾੜਾਂ ਵਾਲੇ ਮਾਮੇ ਗਰੀਬ, ਉਹਨਾਂ ਦੀ ਮਦਦ ਕਰੋ ਰਲ ਮਿਲ ਕੇ। ਜ਼ਰੂਰ ਕਰ ਰਹੇ ਹਾਂ ਜੀ, ਤੁਹਾਨੂੰ ਕੀ ਲੱਗਦਾ ਸੀ ਕਰ ਨਹੀਂ ਰਹੇ? ਕਰ ਰਹੇ ਹਾਂ, ਬਸ ਇੰਨਾ ਕੁ ਸ਼ੋਅ ਨਹੀਂ ਕਰ ਰਹੇ ਹੈਗੇ, ਕਿਉਂਕਿ ਹੁਣ ਕਹਿੰਦੇ ਹੁੰਦੇ ਦਿਖਾ ਕੇ ਕੀਤਾ ਤਾਂ ਕੀ ਕੀਤਾ, ਰਾਈਟ ਹੈ ਨਾ? ਤਾਂ ਚੱਲ ਰਿਹਾ ਕੰਮ, ਟੈਨਸ਼ਨ ਨਾ ਲਓ ਤੁਸੀਂ। ਮਾਮਾ ਜੀ ਦੇ ਲੈਂਟਰ ਹਲੇ ਪੈਣਾ ਹੈ, ਕਿਉਂਕਿ ਉੱਧਰ ਮਿਸਤਰੀ ਤੁਹਾਨੂੰ ਪਤਾ ਕਿੱਦਾਂ ਦੇ ਹੁੰਦੇ ਆ। ਖੁਸ਼ ਰੱਖੇ ਜੀ, thank you ਜੀ ਸੋ ਮੱਚ ਜੀ। ਸੋ ਹੁਣ ਆਪਾਂ ਕਰਦੇ ਹਾਂ ਜੀ ਲਾਈਵ ਨੂੰ ਬੰਦ, ਠੀਕ ਹੈ। ਅੱਗ ਮਿਲਾ ਲਿਓ ਆਪਣੇ ਅੰਦਰ ਅੱਗ ਵੀ ਇਹ ਕਿੱਦਾਂ ਕੀ ਹੋ ਗਿਆ, ਠੀਕ ਹੈ। ਵੀ ਜੈਸਮੀਨ ਨੇ ਸਾਨੂੰ ਗਲਤ ਬੋਲਤਾ, ਜੈਸਮੀਨ ਨੂੰ ਅਕਲ ਨਹੀਂ, ਜੈਸਮੀਨ ਐਦਾਂ, ਜੈਸਮੀਨ ਐਦਾਂ, ਠੀਕ ਹੈ। ਤੇ ਮੈਨੂੰ ਮੇਰਾ ਟੱਬਰ ਪਿਆਰ ਕਰਦਾ ਹੈ ਜੀ। ਬਸ ਮੈਂ ਤੁਹਾਨੂੰ ਇਹ ਗੱਲ ਕਹਿੰਦੀ ਤੀ, ਜੇ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਮਾਂ-ਬਾਪ ਤੋਂ ਅਲੱਗ ਰਹਿੰਦੇ ਤਾਂ ਰਹੋ ਜੀ ਸਦਕੇ, ਉਹ ਤੁਹਾਡੀ ਸੋਚ ਆ, ਤੁਹਾਡਾ ਗੰਦ ਆ ਇਹ, ਠੀਕ ਹੈ। ਮੈਂ ਆਪਣੇ ਮਾਂ-ਬਾਪ ਨਾਲ ਇੱਥੇ ਰਹਿੰਦੀ ਹਾਂ ਫੂਲ 'ਚ, ਕਿਉਂਕਿ ਸੱਸ ਸਹੁਰਾ ਨਹੀਂ ਹੈਗੇ, ਮੇਰੇ ਮਾਂ-ਬਾਪ ਆ। ਹੁਣ ਵੀ ਮੈਂ ਕੋਈ ਵੀ ਵੀਡੀਓ ਚੈੱਕ ਕਰ ਲਿਓ, ਮੈਂ ਜਦੇ ਕਹਿੰਦੀ ਮੈਂ ਧੀ ਪੁਰਸ਼ੋਤਮ ਦੀ ਤੇ ਰਜਿੰਦਰ ਕੌ ਰਜਿੰਦਰ ਸਿੰਘ ਦੀ ਹਾਂ, ਠੀਕ ਹੈ। ਇਹਦਾ ਮਤਲਬ ਇੱਥੇ ਇਹ ਨਹੀਂ ਹੈਗਾ ਸਹੁਰੇ ਦਾ ਨਾਮ ਲੈਂਦੀ ਹੈ ਨਾ। ਜਿਹੜੀ ਕੁੜੀ ਆਪਣੇ ਬਾਪ ਨੂੰ ਨੇ ਸਹੁਰੇ ਨੂੰ ਬਾਪ ਸਮਝਣ ਲੱਗ ਜਾਂਦੀ ਹੈ ਨਾ, ਠੀਕ ਆ, ਉਹਨੂੰ ਸਮਝਣ ਦਿਆ ਕਰੋ, ਰਿਕੁਐਸਟ ਹੈ ਜੀ, ਠੀਕ ਆ ਜੀ।
उसे मैं कुछ ना कुछ बनाने का कोशिश कर सकता वो पकाने को आता नहीं।
ਚਲੋ ਠੀਕ ਹੈ ਜੀ, ਹੁਣ thank you so ਮੱਚ। ਮੇਰਾ ਲਾਈਵ ਹੋਣ ਦਾ ਆਹੀ ਕਾਰਨ ਸੀਗਾ। ਬਾਕੀ ਤੁਸੀਂ ਗੰਦ ਜਿਨ੍ਹਾਂ ਦੀ ਸੋਚ ਹੈਗੇ ਥੱਲੇ ਲਾਈਵ ਦੇ ਪਾ ਦਿਓ, ਕੋਈ ਗੱਲ ਨਹੀਂ। ਬਾਏ ਜੀ।